Pstet ਵਾਸਤੇ ਇਹ ਗੱਲ ਬਹੁਤ ਅਹਿਮ ਹੈ ਕਿ ਪੇਪਰ ਦਾ ਪੱਕਾ ਹੱਲ ਕੀ ਹੋਵੇਗਾ। ਸੋ ਇਹ ਕੱਲ ਹੀ ਭਾਈ ਪਤਾ ਲੱਗੂਗਾ। ਇਹ ਗੱਲ ਨਾ ਇੱਕ ਸੱਚ ਆ ਤੇ ਇੱਕ ਅਟੱਲ ਹੈ। ਜੇ ਤੁਸੀਂ ਕੱਲ ਨੂੰ 5 ਸੈਪਟੰਬਰ ਨੂੰ ਅਧਿਆਪਕ ਦਿਨ ਜਿਹੜਾ ਹੈਗਾ, ਅਧਿਆਪਕ ਦਿਵਸ ਹੈਗਾ, ਜੇ ਤੁਸੀਂ ਵੱਡੀ ਗਿਣਤੀ 'ਚ ਨਾ ਜੁੜੇ ਨਾ ਕੱਲ ਨੂੰ, ਕੱਲ ਨੂੰ ਤੁਹਾਡੇ ਕੋਲ ਸਭ ਤੋਂ ਤਕੜਾ ਮੌਕਾ ਹੈਗਾ। ਜੇ ਤੁਸੀਂ ਕੱਲ ਨੂੰ ਨਾ ਜੁੜੇ ਨਾ, ਉਸ ਤੋਂ ਬਾਅਦ ਲੱਗਦਾ ਹੈ ਕਿ ਪੇਪਰ ਫਿਰ ਵੋਟਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਊਗਾ। ਕਹਿਣ ਦਾ ਮਤਲਬ ਵੀ ਤੁਹਾਨੂੰ ਪਤਾ ਫਿਰ ਸਰਪੰਚੀ ਦੀਆਂ ਵੋਟਾਂ, ਪੰਚਾਇਤੀ ਚੋਣਾਂ ਤੇ ਨਗਰ ਨਿਗਮ ਦੀਆਂ ਵੋਟਾਂ ਆਉਣਗੀਆਂ ਤੇ ਫਿਰ ਪੇਪਰ ਦਾ ਮੰਨ ਲਓ ਜਿਹੜਾ ਆਉਣ ਦਾ ਸਮਾਂ ਹੋਰ ਲੇਟ ਹੋ ਜਾਏਗਾ, ਜਿਹਦੇ ਨਾਲ ਕਿ ਬਹੁਤ ਸਾਰੇ ਸਟੂਡੈਂਟਾਂ ਦਾ ਨੁਕਸਾਨ ਹੋਊਗਾ, ਓਵਰੇਜ ਵੀ ਹੋ ਸਕਦੇ ਆ ਤੇ ਬਹੁਤ ਸਾਰੇ ਸਟੂਡੈਂਟਾਂ ਨੂੰ ਜਿਹੜਾ ਕਿਸ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਪ੍ਰੋਬਲਮ ਆਉਂਦੀਆਂ ਜਿੰਨਾ ਪੇਪਰ ਲੇਟ ਹੁੰਦਾ। ਤਾਂ ਇਸ ਲਈ ਭਾਈ ਜ਼ਰੂਰ ਸਾਥ ਦਿਓ ਕੱਲ ਨੂੰ 5 ਸਤੰਬਰ ਨੂੰ। ਜਿੰਨੇ ਵੀ PSTET ਤੁਸੀਂ ਦੇਣ ਜਾ ਰਹੇ ਹੋ, ਪੇਪਰ 1 ਵਾਲੇ, ਪੇਪਰ 2 ਵਾਲੇ ਹੋ, ਤਾਂ ਕੱਲ ਨੂੰ ਇੱਕ ਹੱਲਾ ਬੋਲ ਦਿਓ ਯਾਰ, ਇੱਕ ਵੱਡਾ ਸਾਰਾ ਪ੍ਰੋਟੈਸਟ। ਇੱਕ ਦਿਨ, ਇੱਕ ਦਿਨ ਹੀ ਲੈਣਾ ਤੁਸੀਂ, ਬਸ ਇੱਕ ਦਿਨ ਕੰਮ ਕਰਨਾ ਯਾਰ, ਇੱਕ ਦਿਨ ਘਰੋਂ ਬਾਹਰ ਆ ਜਾਓ। ਤੁਹਾਡਾ ਇੱਕ ਦਿਨ ਤੁਹਾਡੇ ਹਜ਼ਾਰਾਂ ਦਿਨਾਂ ਦੀ ਜਿਹੜੀ ਜ਼ਿੰਦਗੀ ਸਾਕਾਰ ਕਰ ਦੂਗਾ, ਤੁਹਾਡੀ ਮੰਨ ਲਓ ਮੰਜ਼ਿਲ ਨੂੰ ਬਣਾ ਦੂਗਾ ਸਿਰਫ ਤੁਹਾਡਾ ਇੱਕ ਦਿਨ। ਤਾਂ ਇਸ ਲਈ ਵੱਧ ਤੋਂ ਵੱਧ ਜਿਹੜੇ ਸਟੂਡੈਂਟ ਕੱਲ ਨੂੰ 5 ਸੈਪਟੰਬਰ ਨੂੰ ਵੀ ਵੇਰਕਾ ਪਲਾਂਟ ਸੰਗਰੂਰ ਵਿਖੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ PSTET union ਵੱਲੋਂ, ਸਵੇਰੇ 10 ਵਜੇ ਉੱਥੇ ਪਹੁੰਚਣਾ ਵੇਰਕਾ ਪਲਾਂਟ ਸੰਗਰੂਰ ਵਿਖੇ, ਠੀਕ ਹੈ ਜੀ, ਜਿੱਥੇ ਕਿ ਲਗਭਗ ਜਿਹੜੇ ਪੰਜਾਬ ਦੇ ਸੀਐਮ ਮੁੱਖ ਮੰਤਰੀ ਦੀ ਜਿਹੜੀ ਰਿਹਾਇਸ਼ ਹੈਗੀ ਹੈ, ਤਾਂ ਉੱਥੇ ਪ੍ਰੋਟੈਸਟ ਲਈ ਕਹਿਣਾ ਤਾਂ ਕਿ ਜਿਹੜਾ PSTET ਦਾ ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਕਰਵਾਇਆ ਜਾ ਸਕੇ ਤੇ ਸਟੂਡੈਂਟ ਆਪਣੀ ਵਧੀਆ ਧਿਆਨ ਲਾ ਕੇ ਤਿਆਰੀ ਕਰ ਸਕਣ, ਠੀਕ ਹੈ, ਇੱਕ ਪਾਸੇ ਫੋਕਸ ਕਰ ਸਕਣ। ਹੁਣ ਬਹੁਤ ਸਾਰੇ ਸਟੂਡੈਂਟ ਡੀਮੋਟੀਵੇਟ ਹੋ ਜਾਂਦੇ ਵੀ ਪੇਪਰ ਆਊ ਜਾਂ ਨਹੀਂ ਆਊਗਾ, ਕਿੱਥੋਂ ਤਿਆਰੀ ਕਰੀਏ ਹੈ, ਤਾਂ ਇਸ ਲਈ ਜਾਂ ਤਿਆਰੀ ਨਾ ਕਰੀਏ, ਤਾਂ ਉਹ ਕਰਕੇ ਥੋੜੀ ਪੜ੍ਹ ਕੇ ਹਟ ਜਾਂਦੇ ਆ। ਤੇ ਇਸ ਲਈ ਬਹੁਤ ਉਲਝਣਾਂ ਚੱਲ ਰਹੀਆਂ, ਤੇ ਇਸ ਲਈ ਕੱਲ ਨੂੰ ਯਾਰ ਇੱਕ ਪਾਸਾ ਹੱਲ ਕਰ ਦਿਓ ਜੇ ਤੁਸੀਂ ਵੱਡੀ ਗਿਣਤੀ 'ਚ ਇਕੱਠੇ ਹੋਗੇ, ਠੀਕ ਹੈ। ਸੋ ਇਹ ਇਨਫੋਰਮੇਸ਼ਨ ਸੀ, ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਚੀਜ਼ ਨੂੰ ਤਾਂ ਕਿ ਸਾਰੇ ਸਟੂਡੈਂਟ ਤੇ ਗੱਲ ਜਾਵੇ, ਤਾਂ ਕਿ ਵੱਧ ਤੋਂ ਵੱਧ ਸਟੂਡੈਂਟ ਕੱਲ ਨੂੰ ਜੁੜਨ। ਸੋ ਧੰਨਵਾਦ ਵੀ, ਇਹੀ ਮੈਸੇਜ ਸੀ ਯੂਨੀਅਨ ਵੱਲੋਂ। ਮਿਲਾਂਗੇ ਕਿਸੇ ਹੋਰ ਨਵੀਂ ਜਾਣਕਾਰੀ 'ਚ।